ਤੇ ਇਸ ਕਰਕੇ ਮੈਂ ਇੱਕ ਹੋਰ ਗੱਲ ਵੀ ਕਹਿਣਾ ਚਾਹੁੰਦਾ, ਇਕੱਠ ਬਹੁਤ ਵਧੀਆ ਹੈ। ਬੀਬੀ ਜੀ, ਤੁਹਾਡਾ ਜੈਕਾਰਾ ਚਲਾਈ ਚਲਾਈ ਦਿੰਨੇ। bibi jagir kaur ਜੀ ਨੂੰ ਤੁਹਾਡੇ ਇਲਾਕੇ ਦੀ ਟਿਕਟ ਦੇ ਦਈਏ? ਹੱਥ ਖੜੇ ਕਰ ਦੇ ਸੀ। ਸੰਗਤ ਹੀ ਫੈਸਲਾ ਕਰਦੀ ਹੈ। ਜੇ ਤੁਹਾਨੂੰ ਪ੍ਰਵਾਨ ਹੈ ਤੇ ਜੈਕਾਰਾ ਛੱਡ ਦੇ।
ਬੋਲੇ ਸੋ ਨਿਹਾਲ।
ਸੋ ਸ਼੍ਰੋਮਣੀ Akali Dal ਦੀ ਪਹਿਲੀ ਪਾਰਲੀਮੈਂਟ ਦੀ ਟਿਕਟ Khadur sahib ਹਲਕੇ ਤੋਂ ਸ਼੍ਰੋਮਣੀ Akali Dal BJP ਦੇ ਸਾਂਝੇ ਉਮੀਦਵਾਰ bibi jagir kaur ਜੀ ਨੂੰ ਅੱਜ ਐਲਾਨਦੇ ਆ। ਮੈਂ ਇੰਨਾ ਕਹਿਣਾ ਚਾਹਣਾ, bibi jagir kaur ਜੀ ਬਹੁਤ ਹਿੰਮਤੀ ਹੈ, ਬਹੁਤ ਦਲੇਰ ਹੈ। ਬੜੇ ਵੱਡੇ ਵੱਡੇ ਮੁਸ਼ਕਲਾਂ ਚੋਂ ਆਪ ਲੜ ਕੇ ਉਹਨਾਂ ਨੇ ਸੰਘਰਸ਼ ਕੀਤਾ। ਬੇਗੋਵਾਲ ਹਲਕੇ 'ਚ ਮੈਂ ਦੇਖਿਆ ਬੜੀ ਮਿਹਨਤ ਕਰਦੇ ਹੈ। ਅਸੀਂ ਸਾਰਾ ਕੁਝ ਸੋਚ ਕੇ, ਵਿਚਾਰ ਕੇ, ਦੇਖ ਕੇ ਅਸੀਂ ਚਾਹੁੰਦੇ ਸੀ ਕਿ Khadur sahib ਹਲਕੇ 'ਚੋਂ ਕੋਈ ਇਹੋ ਜਿਹਾ ਉਮੀਦਵਾਰ ਹੋਏ ਜਿਹੜਾ ਪਾਰਲੀਮੈਂਟ ਜਾ ਕੇ ਵੀ ਗੂੰਜਾਂ ਕਰੇ ਤੇ ਹਲਕੇ ਦੀ ਵੀ ਸੇਵਾ ਕਰੇ। ਮੈਂ ਇੱਕ ਦੁੱਖ ਨਾਲ ਕਹਿਣਾ ਚਾਹਣਾ, ਭਾਵੇਂ ਮੇਰੇ ਬਜ਼ੁਰਗ ਸਮਾਨ ਸੀ ਬ੍ਰਹਮਪੁਰਾ ਸਾਹਿਬ, ਅਸੀਂ ਇੱਥੋਂ ਪਾਰਲੀਮੈਂਟ ਦੇ ਵਿੱਚ ਭੇਜੇ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ, ਇੱਕ ਵਾਰ ਵੀ ਉੱਥੇ ਬੋਲੇ ਨਹੀਂ, ਇੱਕ ਵਾਰ ਪੰਜ ਸਾਲ ਚ ਨਹੀਂ ਬੋਲੇ, ਇੱਕ ਵਾਰ ਵੀ ਨਹੀਂ ਬੋਲੇ, ਸੁੱਚੇ ਮੂੰਹ ਹੀ ਵਾਪਸ ਆ ਗਏ ਆ।
ਸਾਰੀ ਲੜਾਈ ਹਰਸਿਮਰਤ ਨਾਲ ਲੜੀ ਤੁਹਾਡੀ ਚੁਰਾਸੀ ਦੇ।
ਤੇ ਇਸ ਕਰਕੇ ਮੈਨੂੰ ਪੂਰੀ ਆਸ ਹੈ bibi jagir kaur ਜੀ ਤੁਹਾਡੀ ਆਵਾਜ਼ ਕੌਮ ਦੀ ਆਵਾਜ਼, ਪੰਜਾਬ ਦੀ ਆਵਾਜ਼ ਬਣ ਕੇ ਜਾਣਗੇ। ਤੇ ਹਰਮੀਤ ਸਿੰਘ ਤੇ ਮੇਰਾ ਭਰਾ ਹੈ, ਤੁਸੀਂ ਇਹਨੂੰ ਤਗੜਾ ਕਰ ਦਿਓ, ਅਗਲੀ ਵਾਰ ਦੇਖਿਓ ਇੰਨਾ ਤਗੜਾ ਕਰ ਦਾਂਗੇ ਤੇ ਹਨੇਰੀ ਲਿਆ ਦੂਗਾ ਤੁਹਾਡੇ ਹਲਕੇ 'ਚ, ਤੇ ਐ ਜੇ ਭਜਾ ਦੂਗਾ Congress ਸਾਰਿਆਂ ਨੂੰ, ਕਾਂਗਰਸੀਆਂ ਨੂੰ ਜਿਹੜੇ ਤੰਗ, ਜਿਨ੍ਹਾਂ ਨੇ ਤੰਗ ਕੀਤਾ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।